ਵੀ ਲੱਗ ਜੂ ਵਿੱਚ।
ਜੇ ਆਪਾਂ ਕੰਪਲੀਟ ਦਾ ਆਈਡੀਆ ਲਾਇਆ ਤਾਂ ਅਪਰੋਕਸੀਮੇਟਲੀ ਆਪਣਾ ਛੇ ਲੱਖ ਦਾ ਖਰਚਾ ਆ ਜਾਏਗਾ ਜੀ।
ਛੇ ਲੱਖ ਰੁਪਏ ਦੇ ਤੇ ਲੱਗ ਜੂਗਾ ਬਾਈ, ਵਿੱਚ ਸਾਰਾ ਪੱਥਰ ਹੋ ਕੇ ਆਹ ਐਡ ਕਰਕੇ ਉਹ ਕਰਦੇ ਆ ਹਨਾ।
ਹਾਂਜੀ ਹਾਂਜੀ। ਜਿਵੇਂ ਹੁਣ ਟ੍ਰੈਂਡਿੰਗ 'ਚ ਚੱਲ ਰਿਹਾ ਜੀ ਓਪਨ ਕਿਚਨ, ਆਪਾਂ ਉਸ ਤਰ੍ਹਾਂ ਹੀ ਓਪਨ ਤਿਆਰ ਕੀਤਾ।
ਤਿੰਨ ਸੌ
ਸਕੁਅਰ ਫੁੱਟ ਦਾ ਏਰੀਆ ਆਪਾਂ ਜਿਹਦੇ ਵਿੱਚ ਜੋੜਿਆ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਿੰਗਲ ਪੋਰਸ਼ਨ ਦਾ ਤੁਹਾਨੂੰ ਘਰ ਦਿਖਾਵਾਂਗੇ ਜਿਹੜਾ ਕਿ ਰੈਨੋਵੇਟ ਕੀਤਾ ਜੀ। ਪਹਿਲਾਂ ਬਾਰਾਂ ਸੌ ਏਰੀਆ ਸੀਗਾ, ਇਹਦੇ ਚ ਕੁਝ ਏਰੀਆ ਹੋਰ ਜੋੜ ਕੇ ਆ ਦੇਖੋ ਬਾਹਰੋਂ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਤੇ ਰੈਨੋਵੇਟ ਕਰਕੇ ਇੱਕ ਬਹੁਤ ਸੋਹਣਾ ਘਰ ਬਣ ਕੇ ਸਾਹਮਣੇ ਆਇਆ। ਤੇ ਇਹਦੇ ਤੇ ਖਰਚੇ ਦੀ ਵੀ ਗੱਲ ਕਰਾਂਗੇ ਬਾਈ ਨਾਲ ਆਪਾਂ, ਕਿੰਨਾ ਖਰਚਾ ਹੋਇਆ ਤੇ ਆਪਾਂ ਦਿਖਾਉਣੇ ਆ ਤੁਹਾਨੂੰ ਤੇ ਵੀ ਕਿੰਨਾ ਕੁ ਪਹਿਲਾਂ ਸੀਗਾ ਇਹਦੇ ਚ, ਕਿੰਨਾ ਕੁ ਹੋਰ ਐਡ ਕੀਤਾ, ਤੇ ਬਾਈ ਨਾਲ ਵੀ ਕਰਾਉਣੇ ਗੱਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਤੇ ਬਾਈ ਤੇ ਬਾਈ ਆਪਣਾ ਘਰ ਬਾਰੇ ਜ਼ਰੂਰ ਦੱਸੋ ਆਪਣੇ ਬਾਰੇ, ਤੇ ਆਪਣਾ ਏਰੀਆ ਵੀ ਦਿਖਾ ਦਿੰਦੇ ਆਪਾਂ ਪਹਿਲਾਂ ਕਿੰਨਾ ਕੁ ਸੀ ਤੇ ਕਿੰਨਾ ਕੁ ਐਡ ਕੀਤਾ। ਆਓ ਨਾਲ ਦੀ ਨਾਲ ਆਪਾਂ ਦਿਖਾਉਣੇ ਆ ਤੇ ਦੱਸਦੇ ਵੀ ਰਹੋ ਸਾਨੂੰ, ਦੱਸੋ ਜ਼ਰੂਰ।
ਆਪਣੇ ਬਾਰਾਂ ਸੌ ਦਾ ਪਹਿਲਾਂ ਸੀਗਾ, ਤਿੰਨ ਸੌ ਹੋਰ ਐਡ ਕਰਿਆ ਆਪਣੇ।
ਠੀਕ ਹੈ ਬਾਈ। ਤੇ ਬਾਈ ਏਰੀਆ ਜ਼ਰੂਰ ਦਿਖਾਓ ਆਪਾਂ ਕੀ ਕੀ ਜੋੜਿਆ ਤੇ ਕੀ ਕੀ ਪਹਿਲਾਂ ਸੀਗਾ, ਉਹ ਸਾਰਾ ਦੱਸੋ।
ਹਾਂ, ਪਿੱਛੇ ਆਪਣੇ ਪਹਿਲਾਂ ਤਿੰਨ ਕਮਰੇ ਕਮਰੇ ਹੀ ਸੀਗੇ, ਉਹ ਨਾਲ ਇੱਕ ਆਪਣੀ ਬੈਠਕ ਸੀਗੀ ਜੀ।
ਅੱਛਾ ਬਾਈ, ਤਿੰਨ ਕਮਰਿਆਂ ਦੇ ਨਾਲ ਇੱਕ ਬੈਠਕ ਸੀਗੀ ਸਾਈਡ ਤੇ, ਜਿਵੇਂ ਆਪਣੇ ਹੁੰਦੀ ਆ ਬਰਾਂਡੇ।
ਹਾਂ, ਤੇ ਇੱਕ ਆ ਬਰਾਂਡਾ ਬਰਾਂਡਾ ਸਾਰਾ ਓਪਨ ਓਪਨ ਹੀ ਸੀਗਾ, ਜਿਹੜਾ ਹੁਣ ਕੀ ਆਪਾਂ ਬੰਦ ਕਰਿਆ ਤੇ ਇੱਧਰ ਆਪਾਂ ਓਪਨ ਰਸੋਈ ਬਣਾ ਦਿੱਤੀ ਆ।
ਠੀਕ ਹੈ ਬਾਈ। ਤੇ ਇਹਦਾ ਬਾਈ ਕੋਈ ਨਕਸ਼ਾ ਤਿਆਰ ਕਰਿਆ ਕਿ ਤੁਸੀਂ ਖੁਦ ਮਿਸਤਰੀ ਨਾਲ ਰਾਇ ਕਰਕੇ ਆਪ ਹੀ ਕੀਤਾ ਹੈ?
ਇਹ ਸਭ ਆਪਦੇ ਆਪ ਹੀ ਤਿਆਰ ਕੀਤਾ ਆਪਾਂ ਮਿਸਤਰੀ ਨਾਲ ਰਾਇ ਕਰਕੇ ਜੀ, ਕੋਈ ਨਕਸ਼ਾ ਨਹੀਂ, ਕੋਈ ਕੁਛ ਨਹੀਂ ਬਣਵਾਇਆ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਕਹਿਣ ਕਹਿਣ ਦਾ ਮਤਲਬ ਵੀ ਆਪਾਂ ਜਦੋਂ ਇਹ ਤਿਆਰ ਕੀਤਾ ਤੁਸੀਂ ਆਪਣੀ ਸਲਾਹ ਮਸ਼ਵਰਾ ਕੀਤਾ ਵੀ ਥੋੜਾ ਜਿਹਾ ਏਰੀਆ ਐਡ ਕਰ ਲਈਏ, ਨਾਲੇ ਤਾਂ ਹੁਣ ਦੇ ਹਿਸਾਬ ਨਾਲ ਆਪਣਾ ਸਿੰਗਲ ਇੱਧਰ ਜਿਵੇਂ ਕਿ ਖੁੱਲੀ ਰਸੋਈ ਬਣਾ ਲਈ ਹੈ ਨਾ, ਇਹ ਖੁੱਲਾ ਬਰਾਂਡੇ ਸਿੱਧੀ ਰਸੋਈ ਕੱਢਤੀ।
ਹਾਂਜੀ। ਹਾਂ। ਹਾਂਜੀ ਹਾਂਜੀ, ਇਹ ਸਾਰਾ ਓਪਨ ਸੀਗਾ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਦੋਸਤੋ ਆਹ ਦੇਖੋ ਇਧਰਲੇ ਪਾਸੇ ਇੱਕ ਬਾਈ ਹੋਰਾਂ ਨੇ ਇੱਕ ਕਿਚਨ ਕਢਾ ਲਿਆ ਓਪਨ ਹੈ, ਜਿਹੜੇ ਦੇ ਵਿੱਚ ਸੈਲਫ ਵਗੈਰਾ ਪਾਈ ਹੋਈ ਆ। ਦੇਖੋ ਇੱਧਰ ਸਿੰਕ ਵਗੈਰਾ ਦਾ ਏਰੀਆ ਰੱਖਿਆ ਹੋਇਆ। ਤੇ ਇਹ ਹੋ ਗਿਆ ਜੀ ਤਿੰਨ ਕਮਰੇ ਸੀ ਜਿਹੜੇ ਉਹਨਾਂ ਦੇ ਨਾਲ ਜੁੜਦਾ ਇੱਕ ਪਾਸੇ ਕਿਚਨ, ਸਾਈਡ ਦੇ ਵਿੱਚ ਬੈਠਕ ਵੀ ਦਿਖਾ ਦਿਓ, ਪਹਿਲਾਂ ਬਰਾਂਡਿਆਂ ਦੇ ਵਿੱਚ ਬੈਠਕਾਂ ਹੁੰਦੀਆਂ ਸੀ, ਇਹ ਜ਼ਰੂਰ ਦਿਖਾਓ। ਤੇ ਬਾਈ ਜੇ ਆਪਾਂ ਗੱਲ ਕਰੀਏ ਜਿਹੜਾ ਇੱਥੇ ਤੁਸੀਂ ਆਹ ਟਾਇਲਸ ਦਾ ਕੰਮ ਚੱਲੀ ਜਾਂਦਾ, ਹੁਣ ਸਾਰਾ ਕੰਪਲੀਟ ਕਰੋਗੇ ਤੇ ਆਪਾਂ ਖਰਚੇ ਦੀ ਗੱਲ ਜ਼ਰੂਰ ਕਰਾਂਗੇ, ਤੇ ਕਿੰਨਾ ਕੁ ਟੋਟਲ ਖਰਚਾ ਹੋ ਗਿਆ ਆਪਣੇ ਘਰ ਤੇ, ਤੇ ਕਿੰਨੇ ਕੁ ਚ ਇਹ ਕੰਪਲੀਟ ਹੋ ਜਾਣਾ।
ਹਾਂਜੀ। ਹਾਂਜੀ।
ਤੇ ਰੱਖਣਾ ਬਾਈ ਸਿੰਗਲ ਪੋਰਸ਼ਨ ਹੈ ਕਿ ਉੱਪਰ ਵੀ ਆਪਸ਼ਨ ਰੱਖੀ ਹੈ?
ਆਪਣਾ ਸਿੰਗਲ ਪੋਰਸ਼ਨ ਹੀ ਰੱਖਣਾ ਜੀ।
ਕਿਉਂਕਿ ਤੁਸੀਂ ਛੋਟੀ ਫੈਮਿਲੀ ਹੈ ਇਸ ਕਰਕੇ ਸਿੰਗਲ ਪੋਰਸ਼ਨ ਹੀ ਰੱਖਣਾ ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਤੇ ਬਾਈ ਜੇ ਆਪਾਂ ਟਾਇਲ ਦੀ ਗੱਲ ਕਰੀਏ, ਜਿਵੇਂ ਟਾਇਲ ਆ ਦੋਸਤੋ, ਟਾਇਲ ਦਿਖਾ ਦਿਓ ਤੇ ਆਪਾਂ ਕੱਲੀ ਕੱਲੀ ਚੀਜ਼ ਤੇ ਗੱਲਬਾਤ ਕਰਾਂਗੇ। ਬਾਈ ਬਾਹਰੋਂ ਵੀ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਤੁਸੀਂ।
ਹਾਂਜੀ।
ਤੇ ਬਾਈ ਇਹ ਟਾਇਲ ਕਿੱਥੋਂ ਖਰੀਦੀ ਸੀ ਤੁਸੀਂ?
ਇਹ ਖਰੀਦੀ ਸੀ ਜੀ ਆਪਾਂ ਗੋਰਾ ਟਾਇਲਸ ਵਾਲਾ ਰਾਮਪੁਰ ਵਾਲਾ ਦਾ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਟਰਾਈ ਵੀ ਕੀਤਾ ਸੀ ਪਹਿਲਾਂ ਤੁਸੀਂ ਕਿਤੇ ਕਿਤੇ, ਜਿਵੇਂ ਆਪਾਂ ਦੁਕਾਨਾਂ ਤੇ ਕਰਦੇ ਆ ਵੀ, ਤੇ ਵੀ ਆਪਾਂ ਨੂੰ ਕਿਤੋਂ ਵਧੀਆ ਰੇਟ ਮਿਲਿਆ ਆਪਾਂ ਉੱਥੇ ਹੀ ਜਾਂਦੇ ਆ ਹਨਾ?
ਹਾਂਜੀ। ਨਹੀਂ ਨਹੀਂ ਜੀ, ਆਪਾਂ ਕਿਤੇ ਵੀ ਟਰਾਈ ਨਹੀਂ ਮਾਰੀ, ਆਪਾਂ ਨੂੰ ਉਹਨਾਂ ਦੇ ਮਾਲ 'ਤੇ ਡਿਪੈਂਡੈਂਟ ਸੀਗੇ, ਆਪਾਂ ਨੂੰ ਉਹਨਾਂ 'ਤੇ ਪੂਰਾ ਯਕੀਨ ਸੀਗਾ, ਜਿਹਦੇ ਕਰਕੇ ਆਪਾਂ ਸਿਰਫ ਉੱਥੇ ਹੀ ਗਏ ਸਿੱਧੇ, ਆਪਾਂ ਉੱਥੋਂ ਸਿੱਧਾ ਮਾਲ ਚੱਕ ਲਿਆ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ
ਆਪਾਂ ਨੂੰ ਉਹਨਾਂ 'ਤੇ ਪੂਰਾ ਯਕੀਨ ਆ।
ਕਿਉਂਕਿ ਆਪਾਂ ਲੱਗਿਆ ਦੇਖ ਲੈਂਦੇ ਆ ਨਾ ਆਪਾਂ ਪਹਿਲਾਂ, ਚਲੋ ਆਪਣੇ ਰਿਸ਼ਤੇਦਾਰ ਦੇ ਕਿਸੇ ਦੇ ਨਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਬਾਈ ਬਾਹਰਲੇ ਪਾਸੋਂ ਵੀ ਦਿਖਾਵਾਂਗੇ, ਤੇ ਬਾਹਰੋਂ ਆਪਾਂ ਫਰੰਟ ਲੁੱਕ ਦੋਸਤੋ ਬਹੁਤ ਸੋਹਣੀ ਦਿੱਤੀ ਹੈ ਸਿੰਗਲ ਪੋਰਸ਼ਨ ਦੀ। ਤੇ ਇੱਥੋਂ ਬਾਈ ਹੁਣ ਬੰਦ ਕਰਤਾ ਹੈ ਆਪਾਂ, ਇੱਥੇ ਆਹ ਕਾਲਮ ਸੀਗਾ ਬਾਈ, ਦਿਖਾ ਦਿਓ।
ਹਾਂਜੀ, ਇਹ ਬੰਦ ਕਰਤਾ ਜੀ ਹੁਣ। ਹਾਂਜੀ।
ਪਹਿਲਾਂ ਕਾਲਮ ਸੀ ਜਿਵੇਂ ਆਪਾਂ ਖੁੱਲਾ ਇੱਕ ਬਰਾਂਡੇ ਦੇ ਕਾਲਮ ਲੱਗਿਆ ਹੁੰਦਾ ਵਿਚਾਰੇ, ਇੱਧਰੋਂ ਵੀ ਓਪਨ ਸੀ, ਇੱਧਰੋਂ ਵੀ ਓਪਨ ਸੀਗਾ।
ਹਾਂਜੀ।
ਤੇ ਹੁਣ ਇੱਥੋਂ ਬਹੁਤ ਸੋਹਣੀ ਲੁੱਕ ਦਿੱਤੀ। ਤੇ ਬਾਈ ਬਾਹਰੋਂ ਦਿਖਾਈ ਆਪਾਂ ਹਾਂ ਆ ਕੇ, ਆ ਜਾਓ ਬਾਹਰੋਂ ਵੀ ਦਿਖਾ ਦਈਏ।
ਹਾਂਜੀ, ਜ਼ਰੂਰ।
ਤੇ ਆਹ ਛੋਟੀ ਟਾਇਲ ਹੈ ਬਾਈ, ਇੱਧਰ। ਤੇ ਆਹ ਏਰੀਆ ਬਾਈ ਕਿੰਨਾ ਕੁ ਜੋੜਿਆ ਵਿੱਚ?
ਇਹ ਤਿੰਨ ਸੌ ਏਰੀਆ ਜੀ ਆਪਣਾ।
ਇਹ ਬੈਠਕ ਕੱਢਤੀ, ਜਿਵੇਂ ਆਪਾਂ ਡਰਾਇੰਗ ਰੂਮ ਕਹਿ ਸਕਦੇ ਹਾਂ ਨਾ।
ਹਾਂਜੀ ਹਾਂਜੀ, ਇਹ ਡਰਾਇੰਗ ਰੂਮ ਹੈ ਜੀ, ਬਾਹਰਲੇ ਪਾਸੇ ਆ ਗਿਆ।
ਕੋਈ ਆਪਣਾ ਇਧਰੋਂ ਗੈਸਟ ਆਉਂਦਾ ਤਾਂ ਇੱਧਰ ਬੈਠ ਸਕਦਾ ਨਾ ਬਾਈ।
ਹਾਂਜੀ
ਤੇ ਬਾਹਰਲੇ ਪਾਸੇ ਨੂੰ ਦੋਸਤੋ ਵਿੰਡੋ ਦੇਤੀ, ਇਹ ਵੀ ਕਾਫੀ ਖੁੱਲਾ, ਤਿੰਨ ਸੌ ਸਕੁਅਰ ਫੁੱਟ ਏਰੀਆ ਦੱਸਦੇ ਆ ਬਾਈ ਹੋਰੀ। ਇਹ ਜੋੜਿਆ ਹੈਗਾ ਵਿੱਚ, ਬਾਰਾਂ ਸੌ ਪਹਿਲਾਂ ਸੀਗਾ, ਪੰਦਰਾਂ ਸੌ ਸਕੁਅਰ ਫੁੱਟ ਏਰੀਆ ਦਾ ਇੱਕ ਸਿੰਗਲ ਪੋਰਸ਼ਨ ਦਾ ਛੋਟਾ ਜਿਹਾ ਘਰ ਬਣ ਕੇ ਤਿਆਰ ਹੈ, ਬਹੁਤ ਸੋਹਣਾ। ਤੇ ਬਾਈ ਇਧਰੋਂ ਜ਼ਰੂਰ ਦਿਖਾ ਦਿਓ ਆਹ ਡਿਜ਼ਾਈਨ ਆ ਜਿਹੜਾ ਬਾਹਰੋਂ ਆਪਾਂ ਗੱਲ ਕਰਦੇ ਸੀ। ਤੇ ਜੇ ਆਪਾਂ ਬਾਈ ਇਹਦੀ ਗੱਲ ਕਰੀਏ, ਜਿਵੇਂ ਹੁਣ ਇਹਦਾ ਟ੍ਰੈਂਡ ਚੱਲੀ ਜਾਂਦਾ, ਇੱਕ ਪਾਵਾ ਲੱਗ ਰਿਹਾ, ਇੱਕ ਜਾਲੀ ਲੱਗ ਰਹੀ ਹੈ।
ਹਾਂਜੀ ਹਾਂਜੀ।
ਇਹ ਬਾਈ ਕਿੱਥੋਂ ਬਾਈ ਕੀਤਾ ਤੁਸੀਂ?
ਇਹ ਬਰੇ ਸਾਹਿਬ ਤੋਂ ਬਾਏ ਕੀਤਾ ਜੀ ਆਪਾਂ,
ਬਰੇ ਸਾਹਿਬ, ਜਿਹੜਾ ਜ਼ਿਲ੍ਹਾ ਮਾਨਸਾ ਦੇ ਵਿੱਚ ਪਿੰਡ ਬਰੇ ਸਾਹਿਬ।
ਜ਼ਿਲ੍ਹਾ ਮਾਨਸਾ ਦੇ ਨਾਲ।
ਠੀਕ ਹੈ।
ਹਾਂਜੀ ਹਾਂਜੀ
ਛੱਡ ਜਿਹੜੇ ਪਹਿਲਾਂ ਵਾਲੇ ਸੀ, ਬਰਾਂਡਾ ਸੀ, ਇੱਧਰ ਇੱਕ ਕਮਰਾ ਸੀ ਨਾ, ਜਿਹੜਾ ਨਵਾਂ ਨਵਾਂ ਐਡ ਕੀਤਾ ਬਾਈ।
ਹਾਂਜੀ
ਹੁਣ ਤੁਸੀਂ ਇਹਦੇ ਚ ਇੱਕ ਆਹ ਕਿਚਨ ਕੀਤਾ ਹਨਾ, ਇਹਦਾ ਏਰੀਆ ਹੋ ਗਿਆ, ਕਿਉਂਕਿ ਛੱਤ ਤਾਂ ਇਹਦੀ ਸੇਮ ਹੀ ਸੀ, ਪਰ ਇਹ ਇੱਕ ਓਪਨ ਕਰ ਲਿਆ ਤੁਸੀਂ, ਜਿਵੇਂ ਹੁਣ ਦੇ ਹਿਸਾਬ ਨਾਲ ਲੋਕ ਕਰਦੇ ਆ ਹਨਾ।
ਹਾਂਜੀ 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 ਹਾਂਜੀ। ਜਿਵੇਂ ਹੁਣ ਟ੍ਰੈਂਡਿੰਗ 'ਚ ਚੱਲ ਰਿਹਾ ਜੀ ਓਪਨ ਕਿਚਨ, ਆਪਾਂ ਉਸ ਤਰ੍ਹਾਂ ਹੀ ਓਪਨ ਤਿਆਰ ਕੀਤਾ ਜੀ ਹੁਣ।
ਠੀਕ ਠੀਕ ਹੈ ਬਾਈ, ਠੀਕ ਹੈ। ਤੇ ਬਾਈ ਕਹਿਣਾ ਮਤਲਬ ਇੱਥੋਂ ਜੋ ਬਰਾਂਡਾ ਬੰਦ ਕਰਕੇ ਇੱਥੇ ਚਗਾਠਾਂ ਫਿੱਟ ਕਰਤੀਆਂ ਹਨਾ ਲਿਆ ਕੇ, ਉਧਰ ਵੀ ਚਗਾਠਾਂ ਨਵੀਆਂ ਲਾਤੀਆਂ, ਇੱਧਰ ਵੀ ਲਾਤੀਆਂ ਹਨਾ।
ਹਾਂਜੀ।
ਤੇ ਬਾਈ ਇਹ ਤੁਸੀਂ ਕਿੱਥੋਂ ਬਣਵਾਈਆਂ ਸੀ ਚਗਾਠਾਂ?
ਇਹ ਮਾਂ ਲక్ష్ਮੀ ਵਾਲਾ ਤੋਂ ਬਣਵਾਇਆ ਸੀ ਜੀ ਆਪਾਂ, ਰਤੀਏ ਤੋਂ।
ਰਤੀਏ ਤੋਂ ਬਾਈ, ਕਿਉਂਕਿ ਇੱਧਰਲੇ ਏਰੀਏ ਦੇ ਵਿੱਚ ਆਪਣਾ ਤੁਹਾਡਾ ਪਿੰਡ ਪੈ ਜਾਂਦਾ ਹੈ ਚੱਲੋਪੁਰ ਹਨਾ।
ਹਾਂਜੀ, ਜੱਲੋਪੁਰ ਜੀ। ਹਾਂਜੀ, ਇਹ ਫਤਿਹਗੜ੍ਹ ਡਿਸਟ੍ਰਿਕਟ ਦੇ ਅੰਡਰ ਆ ਜਾਂਦਾ ਜੀ।
ਤੇ ਕਿਹੜਾ ਡਿਸਟ੍ਰਿਕਟ ਹੈ ਬਾਈ ਇਹ? ਫਤਿਹਾਬਾਦ ਡਿਸਟ੍ਰਿਕਟ ਦੇ ਅੰਦਰ ਆ ਜਾਂਦਾ।
ਹਾਂਜੀ
ਤੇ ਦੋਸਤੋ ਕਿਵੇਂ ਦਾ ਲੱਗਦਾ ਤੁਹਾਨੂੰ ਡਿਜ਼ਾਈਨ ਇਹ ਆਪਾਂ ਸਾਰਾ ਦਿਖਾ ਰਹੇ ਹਾਂ। ਬਰਾਂਡੇ ਦੇ ਵਿੱਚ ਆਪਾਂ ਖੜੇ ਹਾਂ, ਤਿੰਨੇ ਰੂਮ ਪੁਰਾਣੇ ਬਾਈ ਉਹਨਾਂ ਨੇ ਰੱਖਿਆ, ਛੱਤਾਂ ਛੁੱਤਾਂ ਬਾਈ ਵਧੀਆ ਪਈਆਂ ਉਹਨਾਂ ਦੀਆਂ। ਆ ਦਿਖਾ ਵੀ ਦਿਓ ਬਾਈ, ਸਹੀ ਹੈ ਛੱਤਾਂ ਛੁੱਤਾਂ ਬਾਈ ਉਹਨਾਂ ਕਹਿੰਦੇ ਪਹਿਲਾਂ ਵਾਲੀਆਂ ਸਾਨੂੰ ਮਜ਼ਬੂਤ ਲੱਗਿਆ ਸਾਰਾ, ਅਸੀਂ ਉਹਦੇ ਵਿੱਚ ਹੀ ਕੁਛ ਨਾ ਕੁਛ ਏਰੀਆ ਐਡ ਕੀਤਾ ਹੈਗਾ।
ਹਾਂਜੀ, ਸਭ ਕੁਝ ਓਕੇ।
ਤੇ ਇਧਰੋਂ ਬਾਈ ਆਪਾਂ ਆਹ ਐਡ ਕੀਤਾ ਹਨਾ, ਤੇ ਬਾਹਰ ਇੱਕ ਰੂਮ ਕਹਿੰਦੇ ਤੁਸੀਂ ਤਿੰਨ ਸੌ ਸਕੁਅਰ ਫੁੱਟ।
ਹਾਂਜੀ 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 ਹਾਂਜੀ।
ਬਾਈ ਆਪਾਂ ਖਰਚੇ ਦੀ ਹੁਣ ਗੱਲ ਕਰਦੇ ਹਾਂ, ਟੋਟਲ ਇਹਦੇ ਤੇ ਕਿੰਨਾ ਖਰਚਾ ਆ ਜਾਊਗਾ ਬਾਈ ਹੁਣ ਤੱਕ, ਜਿਹੜਾ ਹੁਣ ਆਪਣਾ ਕੰਪਲੀਟ ਹੋ ਜਾਊਗਾ? ਤੁਸੀਂ ਇੱਥੋਂ ਤੱਕ ਕੰਪਲੀਟ ਕਰਨਾ, ਪੱਥਰ ਵੀ ਲੱਗ ਜੂ ਵਿੱਚ,
ਜੇ ਆਪਾਂ ਕੰਪਲੀਟ ਦਾ ਆਈਡੀਆ ਲਾਇਆ ਤਾਂ ਅਪਰੋਕਸੀਮੇਟਲੀ ਆਪਣਾ ਛੇ ਲੱਖ ਦਾ ਖਰਚਾ ਆ ਜਾਏਗਾ ਜੀ।
ਛੇ ਲੱਖ ਰੁਪਏ ਇਹਦੇ ਤੇ ਲੱਗ ਜੂਗਾ ਬਾਈ, ਵਿੱਚ ਸਾਰਾ ਪੱਥਰ ਹੋ ਕੇ ਆਹ ਐਡ ਕਰਕੇ ਰੂਮ ਦਾ ਹੋ ਕੇ, ਜਿਵੇਂ ਇੱਧਰ ਚੁੱਲ੍ਹਾ ਚੌਕਾ ਵੀ ਦਿਖਾ ਦਿਓ ਬਾਈ, ਤੇ ਪੌੜੀਆਂ ਵਗੈਰਾ ਹੁਣ ਝਾੜੀਆਂ ਬਾਈ ਸਾਈਡ ਤੋਂ।
ਹਾਂਜੀ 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 ਹਾਂਜੀ, ਇਹ ਹੁਣ ਕਰਿਆ ਜੀ ਆਪਾਂ ਸਾਰਾ।
ਤੇ ਦੋਸਤੋ ਕਿਵੇਂ ਲੱਗਿਆ ਡਿਜ਼ਾਈਨ? ਬਾਈ ਉਹਨਾਂ ਨੇ ਆਪਣੇ ਸਲਾਹ ਮਸ਼ਵਰੇ ਨਾਲ ਮਿਸਤਰੀ ਨਾਲ ਰਾਏ ਕਰਕੇ ਸਾਰਾ ਇਹ ਕੰਮ ਕਰਵਾਇਆ ਹੈਗਾ। ਤੇ ਕਿਵੇਂ ਲੱਗਿਆ ਡਿਜ਼ਾਈਨ? ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟਾਂ 'ਚ ਜ਼ਰੂਰ ਦੱਸਣਾ।